ਸਭ ਤੋਂ ਵੱਡੀ ਗੱਲ ਆ, ਕੈਪਟਨ ਅਮਰਿੰਦਰ ਸਿੰਘ ਕਾਨੂੰਨੀ ਗਰੰਟੀ ਦੇਣ punjab ਵਿੱਚ MSP ਦੇਣ ਦੀ ਕਿ ਹਾਂ, ਜੇ ਤੁਹਾਡੀ ਕੋਈ ਪ੍ਰਾਈਵੇਟ ਅਦਾਰਾ ਜਾਂ ਕੋਈ ਨਹੀਂ ਚੱਕਦਾ ਤਾਂ ਤੁਹਾਡੀਆਂ ਫਸਲਾਂ ਮੈਂ ਚੱਕੂੰਗਾ। ਜੇ ਉਹ MSP ਨਹੀਂ ਦੇ ਸਕਦਾ, ਉਹ ਕਹਿੰਦੇ ਸਾਡੇ ਖਜ਼ਾਨੇ ਖਾਲੀ ਆ। ਜੇ ਉਹ ਕਹਿੰਦੇ ਆ ਵੀ ਮੈਂ MSP ਨਹੀਂ ਦੇ ਸਕਦਾ, ਤੇ ਆਪਣੀ ਸਰਕਾਰ ਅੱਜ ਛੱਡੋ, ਸਾਨੂੰ ਬਹੁਮਤ ਨਾਲ ਸਾਨੂੰ ਸਰਕਾਰ ਦਿਓ, ਅਸੀਂ ਅੱਜ ਸ਼ਾਮ ਨੂੰ punjab ਦੀਆਂ 23 ਦੀਆਂ 23 ਫਸਲਾਂ ਉੱਤੇ MSP ਦੇਵਾਂਗੇ। ਅਸੀਂ ਅੱਜ ਸ਼ਾਮ ਨੂੰ punjab ਦੀਆਂ 23 ਦੀਆਂ 23 ਫਸਲਾਂ ਉੱਤੇ MSP ਦੇਵਾਂਗੇ। ਬਨਸਪਤੀ ਉੱਤੇ ਜਿਹਦੀ ਪਿਛਲੀ 40 ਸਾਲਾਂ ਦੀ ਇਹਨਾਂ ਨੇ MSP ਨਹੀਂ ਦਿੱਤੀ, ਉੱਤੇ ਵੀ ਦੇਵਾਂਗੇ।
ਕਿਵੇਂ?
ਭਾਜੀ, ਫੁੱਲ ਰੋਡ ਠੀਕ ਹੈ ਜੀ, ਉਹਨਾਂ ਦੀ ਗੱਲ ਆ। ਸੋ punjab ਦੇ ਵਾਸੀਓ, ਅੱਜ MSP ਦੇਣ ਨੂੰ ਸਾਡੀ ਪਾਰਟੀ ਤਿਆਰ ਆ। ਅੱਜ ਅਸੀਂ ਚੈਲੰਜ ਕਰਦੇ ਆ ਕੈਪਟਨ ਅਮਰਿੰਦਰ ਸਿੰਘ ਨੂੰ, ਅੱਜ ਗੱਦੀ ਛੱਡ ਦਿਓ, ਅਸੀਂ ਅੱਜ ਹੀ MSP ਦੇ ਰਹੇ ਹਾਂ ਕੱਲੀ ਕੱਲੀ ਫਸਲ ਤੇ, ਇੱਕ ਤੇ ਨਹੀਂ, ਕਾਨੂੰਨੀ ਗਰੰਟੀ ਬਣਾਵਾਂਗੇ ਕਿ ਜੇ ਤੁਹਾਡਾ ਕੋਈ ਦੂਜਾ ਬੰਦਾ ਨਹੀਂ ਚੱਕਦਾ ਤੇ ਅਸੀਂ ਚੱਕਾਂਗੇ। ਅਸੀਂ ਤੁਹਾਨੂੰ ਮੋਦੀ ਅੱਗੇ ਹੱਥ ਅੱਡਣ ਲਈ ਮਜਬੂਰ ਨਹੀਂ ਕਰਾਂਗੇ ਕਿ ਤੁਸੀਂ ਜਾ ਕੇ ਮੋਦੀ ਦੇ ਤਰਲੇ ਮਿੰਨਤੇ। ਸਾਡੀਆਂ ਸਰਦਾਰੀਆਂ ਅਸੀਂ ਰੁਲਣ ਨਹੀਂ ਦਿੰਦੇ।
ਤੁਸੀਂ ਕਿਸਾਨਾਂ ਨੂੰ ਕਹਿ ਤਾਂ ਰਹੇ ਹੋ ਕਿ ਅਸੀਂ MSP ਦੇ ਦਾਂਗੇ, ਕਿਵੇਂ ਦਵੋਗੇ? ਤੁਹਾਡਾ ਪਲਾਨ ਹੈ, ਤੁਹਾਨੂੰ ਫੰਡਿੰਗ ਬਾਰੇ ਪਤਾ ਹੈ, ਤੁਹਾਡੀ ਰਿਸਰਚ ਹੈਗੀ ਹੈ ਕਿ ਇਸ ਤਰੀਕੇ ਦੇ ਨਾਲ ਇਹ ਰਸਤਾ ਨਿਕਲ ਸਕਦਾ। ਤੁਹਾਨੂੰ ਲੱਗਦਾ ਕਿ ਇਸ ਟਾਈਮ ਇਸ ਤਰੀਕੇ ਦਾ ਕੋਈ ਰਸਤਾ ਹੈ?
punjab ਦੇ ਫਸਲਾਂ ਦਾ ਬਜਟ 60,000 ਕਰੋੜ ਰੁਪਈਆ ਮੰਨਿਆ ਜਾਂਦਾ। ਕੀ ਫਸਲ ਖਰੀਦੀ ਜਾਂਦੀ ਹੈ ਇੰਨੇ 'ਚ? ਪਹਿਲੀ ਗੱਲ ਤਾਂ ਬਿਨਾਂ ਰੋਡ ਮੈਪ ਤੋਂ ਐਡਾ ਚੈਲੰਜ ਨਹੀਂ ਕਰ ਸਕਦੇ। ਚੈਲੰਜ ਕਰ ਰਹੇ ਆ, ਉਹ ਵੀ ਅਰਵਿੰਦ ਕੇਜਰੀਵਾਲ ਜੀ ਦਾ ਕਹਿਣਾ ਬਿਨਾਂ ਗੱਲ ਤੋਂ।